ਇਹਨਾਂ ਨੇ ਇਹਦੇ ਵਾਲ ਵੀ ਨਹੀਂ ਛੱਡੇ, ਇਹਦੀ ਚੈਨ ਤੋੜ ਲਈ। ਤੁਸੀਂ ਆਹ ਦੇਖੋ ਵੀ ਇੰਨੀ ਗੁੰਡਾਗਰਦੀ ਹੋ ਰਹੀ ਹੈ ਤੇ ਪ੍ਰਸ਼ਾਸਨ ਜਿਹੜਾ ਕਾਰਵਾਈ ਕਰ ਰਿਹਾ ਉਹ ਨਾਮ ਮਾਤਰ, ਵੀ ਕੋਈ ਦੂਜੇ ਪਾਸੋਂ ਪ੍ਰੈਸ਼ਰ ਹੈ ਕੋਈ।
ਉਹ ਥੱਲੇ ਦੱਬਿਆ ਸੀ ਮਨ।
ਆਹ ਦੇਖੋ ਉਹਨੂੰ ਕਿੱਦਾਂ ਥੱਲੇ ਸੁੱਟਿਆ ਹੋਇਆ। ਜੇ ਅਸੀਂ ਲਿਟਰਲੀ ਨਾ ਪਹੁੰਚਦੇ ਦਸ ਮਿੰਟ, ਇਹਨਾਂ ਨੇ ਮੁੰਡੇ ਦੋਨੋਂ ਮਾਰ ਦੇਣੇ ਸੀ।
ਆਹ ਦੇਖੋ ਡੰਡੇ ਰਾਡਾਂ।
ਮਤਲਬ ਪਹਿਲੇ ਦੁਕਾਨ 'ਚ ਕਿਰਪਾਨਾਂ, ਦਾਤ, ਰੋਡਾਂ ਸਭ ਕੁਝ ਲੈ ਕੇ ਬੈਠੇ ਸੀ।
ਆ ਉਹਨਾਂ ਦਾ ਛੋਟਾ ਮੁੰਡਾ।
ਸਟੂਲ ਮਾਰਿਆ ਇਹਨਾਂ ਨੇ ਵੱਡਾ।
ਲੋਹੇ ਦੇ ਸਟੂਲ ਕੀ ਪ- ਜੋ ਉਹਨਾਂ ਦੇ ਹੱਥ 'ਚ ਆਈ ਚੀਜ਼। ਮੇਰਾ ਨਾਮ ਪਰਮਵੀਰ ਸਿੰਘ।
ਕਿਵੇਂ ਲੱਗਦਾ ਹੈਗਾ ਵਾ ਤੁਸੀਂ ਥਾਣਾ ਕੋਤਵਾਲੀ ਪਹੁੰਚੇ ਹੈਗੇ ਹੋ ਕਿ ਅਕਾਲ ਮਾਫੀ ਥਾਣਾ?
ਦੇਖੋ ਜੀ, ਅਸੀਂ ਪ੍ਰਸ਼ਾਸਨ ਦੇ ਅੱਗੇ ਇੱਕ ਇੰਨੀ ਅੰਨੀ ਗੁੰਡਾਗਰਦੀ ਤੇ ਹਨੇਰਗਰਦੀ ਦਾ ਸਵਾਲ ਪੁੱਛਣ ਆਏ ਹਾਂ ਵੀ ਜੇ ਇੱਥੇ ਇਹ ਕੁਝ ਹੋ ਰਿਹਾ ਤਾਂ ਲੋਕੀ ਯੂਪੀ ਬਿਹਾਰ ਸੁਣਦੇ ਸੀਗੇ, ਇਹ ਤਾਂ ਉਹ ਤੋਂ ਮਾੜਾ ਹੋ ਗਿਆ ਪੰਜਾਬ ਦੇ ਵਿੱਚ।
ਜੀ। ਜੀ।
ਉਹ ਵੀ ਪੰਜਾਬ ਦੀ ਲੁਧਿਆਣਾ ਦੀ ਇਹੋ ਜਿਹੀ ਮਾਰਕੀਟ ਜਿੱਥੇ ਐਡੀ ਵੱਡੀ ਐਸੋਸੀਏਸ਼ਨ ਹੈ, ਮੇਰੇ ਖਿਆਲ 'ਚ ਪੰਜਾਬ ਦੀ ਸਭ ਤੋਂ ਵੱਡੀ ਐਸੋਸੀਏਸ਼ਨ ਹੋਏਗੀ ਜਿੱਥੇ ਇਹ ਕੰਮ ਹੈ।
ਜੀ। ਜੀ।
ਪਰ ਉੱਥੇ ਦਸ ਦਿਨ ਪਹਿਲਾਂ ਇੱਕ ਹੋਰ ਵਾਕਿਆ ਵੀ ਹੋਇਆ, ਕਿਸੇ ਦੁਕਾਨਦਾਰ ਦੇ ਝਗੜਾ ਹੋਇਆ, ਪਿਸਟਲ ਲੱਗੀ।
ਜੀ।
ਮਤਲਬ ਉੱਥੇ ਗਾਲਮੈਟ 'ਚ ਗੁੰਡਾਗਰਦੀ ਆਮ ਹੋ ਗਈ।
ਜੀ।
ਅੱਜ ਦੋ ਭਰਾ ਸੀਗੇ, ਠੀਕ ਹੈ, ਉਹਨਾਂ ਨੇ ਪ੍ਰੀ ਪਲਾਨ ਤਰੀਕੇ ਨਾਲ ਅੱਠ ਦਸ ਜਣਿਆਂ ਨੇ, ਠੀਕ ਹੈ, ਹਮਲਾ ਕੀਤਾ। ਨਹੀਂ ਦੁਕਾਨ ਦੇ ਅੰਦਰ ਵੜ ਕੇ ਆਏ, ਨਹੀਂ ਵੀ ਕਿਤੇ ਬਾਹਰ, ਦੁਕਾਨ ਦੇ ਅੰਦਰ ਗੱਲਬਾਤ ਕਰਨ ਦੇ ਬਹਾਨੇ ਆਏ, ਪੂਰੀ ਤਿਆਰੀ ਨਾਲ ਹਥਿਆਰ ਲੈ ਕੇ। ਉਹਨਾਂ ਕੋਲ ਰਾਡਾਂ, ਦਾਤ, ਕਿਰਪਾਨਾਂ, ਜਿਹੜੀਆਂ ਸਾਰੀਆਂ ਵੀਡੀਓ ਰਿਕਾਰਡ ਹੈ।
ਜੀ, ਉਹ ਤੁਸੀਂ ਕੋਤਵਾਲੀ ਪਹੁੰਚੇ ਹੋ, ਕੀ ਮੰਗ ਕਰਦੇ ਹੋ?
ਅਸੀਂ ਇੱਥੇ ਕੋਤਵਾਲੀ ਆਏ ਤੇ ਬਿਆਨ ਦਵਾਉਣ ਮਨਪ੍ਰੀਤ ਦੇ, ਤੇ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਵੀ ਜੇ ਸਾਡੀ ਸੁਣਵਾਈ ਹੋਈ ਠੀਕ ਹੈ, ਨਹੀਂ ਤਾਂ ਕੱਲ੍ਹ ਆਪਾਂ ਸਵੇਰੇ ਸੀਪੀ ਤੱਕ, ਡੀਜੀਪੀ ਤੱਕ, ਸਾਰਿਆਂ ਤੱਕ ਅਪਰੋਚ ਕਰਾਂਗੇ, ਕਿਉਂਕਿ ਸਾਨੂੰ ਤਿੰਨ ਦਿਨ ਹੋ ਗਏ ਦੇਖਦੇ ਵੀ ਇੱਥੇ ਕੋਈ ਕਾਰਵਾਈ ਨਹੀਂ ਹੋ ਰਹੀ।
ਜੀ।
ਜੇ ਪਰਚਾ ਕੱਢਿਆ, ਇਹ ਨਾਮ ਮਾਤਰ, ਜਿਵੇਂ ਕਿਸੇ ਨੇ ਥੱਪੜ ਮਾਰਿਆ ਹੁੰਦਾ ਨਾ, ਉਹਦਾ ਪਰਚਾ ਕੱਢ ਕੇ ਭੇਜਤਾ।
ਜੀ। ਜੀ।
ਇਹਦਾ ਇਹੀ ਮਤਲਬ ਹੈ ਨਾ ਵੀ ਦੂਜੇ ਪਾਸੋਂ ਆਪਾਂ ਪ੍ਰਸ਼ਾਸਨ ਕੁਝ ਕਰਕੇ ਬੈਠਾ। ਜੇ ਸਾਨੂੰ ਅੱਜ ਇੱਥੇ ਇਨਸਾਫ ਨਹੀਂ ਮਿਲੇਗਾ, ਸਵੇਰੇ ਅਸੀਂ ਸੀਪੀ ਸਾਹਿਬ ਕੋਲ, ਡੀਜੀਪੀ ਸਾਹਿਬ ਕੋਲ, ਸੀਐਮ ਤੱਕ ਹਰ ਜਗ੍ਹਾ ਅਪਰੋਚ ਕਰਾਂਗੇ, ਕਿਉਂਕਿ ਸਾਨੂੰ ਇਨਸਾਫ ਚਾਹੀਦਾ। ਕੱਲ੍ਹ ਨੂੰ ਛੋਟੇ ਇਹ ਦੋਨੋਂ ਭਰਾ ਇਕੱਲੇ ਨੇ, ਫਾਦਰ ਇਹਨਾਂ ਸਿਰ ਤੇ ਨਹੀਂ, ਠੀਕ ਹੈ, ਇੱਕ ਦੀ ਉਮਰ ਸਤਾਈ ਸਾਲ, ਇੱਕ ਦੀ ਤੇਈ ਸਾਲ।
ਜੀ। ਜੀ।
ਮੇਨ ਉਹਨਾਂ ਬੰਦਿਆਂ ਨੂੰ ਰੰਜਿਸ਼ ਕੀ ਹੈ ਵੀ ਇਹ ਕੰਮ ਕਰ ਰਹੇ ਨਾ, ਕੰਮ ਚੱਲ ਗਿਆ, ਉਹਨਾਂ ਦਾ ਕੰਮ ਘੱਟ ਹੈ, ਰੰਜਿਸ਼ ਐਸੇ ਗੱਲ ਦੀ ਹੈ।
ਉਹ ਦੁਕਾਨ ਤੇ ਬੈਠੇ, ਦੁਕਾਨਾਂ ਖੋਲ।
ਉਹ ਹੁਣ ਵੀ ਦੁਕਾਨਾਂ ਖੋਲ੍ਹ ਕੇ ਬੈਠੇ ਨੇ, ਅਸੀਂ ਧੱਕੇ ਖਾ ਰਹੇ ਹਾਂ। ਪ੍ਰਸ਼ਾਸਨ ਕੋਲ ਮੰਗ ਕਰਦੇ ਪਏ ਇਨਸਾਫ ਦੀ, ਸੱਟਾਂ ਖਾ ਕੇ ਮੰਗ ਕਰ ਰਹੇ ਹਾਂ, ਠੀਕ ਹੈ, ਉਹ ਮਾਰ ਕੇ ਵੀ ਦੁਕਾਨਾਂ ਤੇ ਬੈਠੇ ਨੇ। ਇਹੀ ਜਵਾਬ ਅਸੀਂ ਲੈਣਾ। ਐਸਐਚਓ ਮੈਡਮ ਕੋਲ ਆਏ ਹਾਂ, ਜੇ ਸਾਨੂੰ ਕੋਈ ਮਤਲਬ ਵਧੀਆ ਜਵਾਬ ਮਿਲੇਗਾ ਸੋਲਿਡ ਤਾਂ ਠੀਕ ਹੈ, ਨਹੀਂ ਤਾਂ ਅਸੀਂ ਸੀਪੀ ਕੋਲ ਸਵੇਰੇ ਅਪਰੋਚ ਕਰਾਂਗੇ
ਇਨਸਾਫ ਕਰੋ ਜੀ, ਇਨਸਾਫ।
ਪੂਰੇ।
ਭਾਜੀ, ਕੀ ਨਾਮ ਹੈ ਜੀ ਤੁਹਾਡਾ, ਕੀ ਗੱਲ ਹੈ?
ਥੋੜਾ ਬੋਲਦਾ।
ਮੇਰਾ ਨਾਮ ਗੁਰਅਸੀਸ ਸਿੰਘ ਮੱਕੜ ਹੈ।
ਭਾਜੀ, ਕੀ ਕਾਰਨ ਕੀ ਹੋਇਆ ਤੁਸੀਂ ਅੱਜ ਹਸਪੀਟਲ ਆਏ ਹੋ ਤੁਹਾਡੇ?
ਸਰ, ਸਾਡੇ 'ਤੇ ਹਮਲਾ ਕੀਤਾ ਗਿਆ, ਚਾਰ ਪੰਜ ਗੁੰਡਿਆਂ ਨੇ ਮਿਲ ਕੇ ਸਾਡੇ ਹਮਲਾ ਕੀਤਾ, ਸਾਨੂੰ ਦੁਕਾਨ 'ਤੇ ਬੁਲਾ ਕੇ ਆਪਣੇ ਕੋਲ।
ਜੀ, ਇਹ ਕਦ ਦੀ ਗੱਲ ਹੈਗੀ ਹੈ?
ਇਹ ਕੱਲ੍ਹ ਰਾਤ ਦੀ ਗੱਲ ਹੈ। ਸਾਨੂੰ ਸਾਡੇ ਪੜੋਸੀ ਸੀਗੇ ਦੁਕਾਨਦਾਰ, ਉਹਨਾਂ ਨੇ ਸਾਨੂੰ ਰਾਜੀਨਾਮੇ ਲਈ ਬੁਲਾਇਆ।
ਜੀ। ਜੀ।
ਉਹਨਾਂ ਨੇ ਸਾਡੇ 'ਤੇ ਫਿਰ ਉੱਥੇ ਰੋਡਾਂ ਲੈ ਕੇ ਹਮਲਾ ਕਰਤਾ, ਮੇਰੇ ਫਾਦਰ ਸਾਹਿਬ 'ਤੇ, ਮੇਰੇ 'ਤੇ ਹਮਲਾ ਕੀਤਾ, ਬਹੁਤ ਜ਼ਿਆਦਾ ਹਮਲਾ ਕੀਤਾ।
ਜੀ। ਜੀ। ਹੂੰ ਆ ਤੁਹਾਡੀ ਅੱਖ ਦੇ ਉੱਤੇ ਕੀ ਹੋਇਆ?
ਮੇਰੇ 'ਤੇ ਇਹਨਾਂ ਨੇ ਬਹੁਤ ਜੇ ਤਿੱਖੀ ਚੀਜ਼ਾਂ ਮਾਰੀਆਂ, ਦਾਤ ਮਾਰਿਆ ਨੇ ਮੇਰੇ 'ਤੇ ਲਿਆ ਕੇ।
ਜੀ। ਜੀ।
ਮੈਂ ਬਚਾਅ ਕਰਕੇ ਅਸੀਂ ਭੱਜੇ ਹਾਂ, ਸਾਡੀ ਬਹੁਤ ਔਖੀ ਜਾਨ ਬਚੀ। ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਕਿਹਾ ਕਿ ਸਾਨੂੰ ਬਚਾ ਲਓ ਆ ਕੇ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਇੱਥੇ।
ਜੀ। ਜੀ। ਜੀ।
ਤੇ ਨਹੀਂ ਸਿਵਲ 'ਚ ਪਰਚਾ ਕਰਾਇਆ ਤੁਸੀਂ?
ਹਾਂਜੀ, ਪਰਚਾ ਵੀ ਰਾਤੀ ਸਿਵਲ 'ਚ ਕਰਾਇਆ, ਫਿਰ ਵੀ ਕੋਈ ਸੁਣਵਾਈ ਨਹੀਂ ਹੋਈ ਸਾਡੀ।
ਤੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਤੁਹਾਡੇ?
ਜਿਹੜਾ ਸਾਡੇ ਮੇਰੇ ਸ- ਮੂੰਹ ਤੇ ਲੱਗੀ ਸਰ, ਬਾਂਹ ਮੇਰੇ ਲੱਗੀ, ਮੇਰੇ ਗੋਡੇ ਤੇ ਲੱਗੀ ਸਰ।
ਜੀ।
ਫਿਰ ਤੁਰਨ ਜੋਗਾ ਵੀ ਨਹੀਂ ਛੱਡਿਆ ਇਹਨਾਂ ਨੇ।
ਜੀ, ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਮੰਗ ਕਰਦੇ ਹਾਂ। ਸਾਨੂੰ ਅਸੀਂ ਦੁਕਾਨ ਖੋਲ੍ਹਣੀ, ਕੰਮ ਕਰਨਾ ਸੀ, ਕਿਵੇਂ ਕੰਮ ਕਰ ਸਕਦੇ ਸਾਡੇ ਗੁੰਡੇ ਦੇ ਹੁੰਦੇ ਹੋਏ?
ਜੀ ਠੀਕ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ।
ਅੱਜ ਕਾਰਨ ਕੀ ਬਣਿਆ ਜਿਹੜਾ ਤੁਸੀਂ ਸੀਐਮਸੀ ਹਸਪਤਾਲ ਪਹੁੰਚੇ?
ਅੱਜ ਮੈਂ ਤੇ ਮੇਰਾ ਬੇਟਾ ਇੰਨੇ ਬੁਰੇ ਤਰੀਕੇ ਜ਼ਖਮੀ ਹੋ ਚੁੱਕੇ ਹਾਂ ਕਿ ਸਾਡੇ ਤੇ ਜਿਹੜਾ ਹਮਲਾ ਹੋਇਆ, ਜਿਹੜਾ ਕਿ ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਸੌ ਕਿਲੋਮੀਟਰ ਸੌ ਮੀਟਰ ਦੀ ਦੂਰੀ ਤੇ ਸਾਡੀ ਦੁਕਾਨ ਹੈ।
ਜੀ, ਨਹੀਂ, ਇਹ ਗੱਲ ਇਹ ਕਿੰਨੀ ਤਰੀਕ ਦੀ ਗੱਲ ਹੈਗੀ? ਇਹ ਕਾਰਨ ਕੀ ਬਣਿਆ, ਕਿੱਥੇ?
ਕਾਰਨ ਹੈ ਕਿ ਜੇ ਮੈਂ ਆਪਣੇ ਬੇਟੇ ਨੂੰ ਇੱਕ ਨਵੀਂ ਦੁਕਾਨ ਅਕਾਲਗੜ੍ਹ ਮਾਰਕੀਟ ਚਾਲੀ ਨੰਬਰ ਸ਼ਾਪ ਅੱਜ ਤੋਂ ਵੀਹ ਬਾਈ ਦਿਨ ਪਹਿਲੇ ਖੋਲ੍ਹ ਕੇ ਉਹਨੂੰ ਨਵਾਂ ਕੰਮ ਖੁਲਵਾ ਕੇ ਦਿੱਤਾ ਸੀ, ਤੇ ਉਹਦੀ ਦੁਕਾਨ ਦੇ ਨਾਲ ਦੋ ਦੁਕਾਨ ਛੱਡ ਕੇ ਇੱਕ ਹੈਗਾ ਜੀ ਮਨੀ ਗਾਰਮੈਂਟਸ ਵਾਲੇ, ਜਿਹਦੇ ਕਿ ਮਨਪ੍ਰੀਤ ਸਿੰਘ ਮਨੀ ਤੇ ਇੱਕ ਰਸਨਦੀਪ ਸਿੰਘ, ਦੋ ਭਰਾ ਹੈਗੇ, ਦੋਨੋਂ ਹੱਥ ਤੇ ਬਦਮਾਸ਼ੀ, ਜਿਹਨਾਂ ਨੇ ਸਾਡੇ ਨਾਲ ਦੁਕਾਨ ਖੋਲ੍ਹਦਿਆਂ ਸਾਰੀ ਸਾਡੇ ਤੇ ਬਦਮਾਸ਼ੀ ਦਾ ਉਹਨਾਂ ਨੇ ਹਮਲਾ ਬੋਲਿਆ ਕਿ ਨਵੀਂ ਦੁਕਾਨ ਉਹਨਾਂ ਨੇ ਖੋਲ੍ਹੀ ਹੈ ਤੇ ਕੰਮ ਦਾ ਸਾਨੂੰ ਫਰਕ ਪਾਉਣਗੇ, ਕਾਰੋਬਾਰ 'ਚ ਫਰਕ ਪਊਗਾ। ਜਦੋਂ ਉਹਨਾਂ ਦੇਖਿਆ ਕਿ ਕਾਰੋਬਾਰ 'ਚ ਆਪਣਾ ਅਸੀਂ ਸ਼ਾਂਤੀ ਨਾਲ ਆਪਣਾ ਕੰਮ ਕਰ ਰਹੇ ਹਾਂ, ਗਾਹਕ ਲਾ ਰਹੇ ਹਾਂ, ਕੁਝ ਵੀ ਕਰ ਰਹੇ ਹਾਂ, ਕੋਈ ਇਹਨਾਂ ਨੂੰ ਦਿੱਕਤ ਹੋ ਗਈ ਕਿ ਇਹਨਾਂ ਨਵੀਂ ਦੁਕਾਨ ਖੋਲ੍ਹੀ ਹੈ, ਅਸੀਂ ਇਹਨਾਂ ਨੂੰ ਖੜਨ ਨਹੀਂ ਦੇਣਾ। ਮੇਰੇ ਬੇਟੇ ਨੂੰ ਆਏ ਦਿਨ ਗਾਲਾਂ ਕੱਢਦੇ ਪਏ ਨੇ ਪੰਦਰਾਂ ਦਿਨਾਂ ਤੋਂ, ਰੋਜ਼ ਉਹਨਾਂ ਨੂੰ ਥ੍ਰੈਟ ਕਰ ਰਹੇ ਨੇ, ਰੋਜ਼ ਹੀ ਉਹਦੇ ਤੇ ਤਸ਼ੱਦਦ ਕਰਨ ਦੀ ਕੋਸ਼ਿਸ਼ ਕਰਦੇ ਨੇ, ਕਦੀ ਗਾਲਾਂ ਕੱਢਦੇ ਨੇ, ਕਦੀ ਕਹਿੰਦੇ ਇੱਥੇ ਮਾਲ ਨਹੀਂ ਰੱਖਣਾ, ਕਦੀ ਕਹਿੰਦੇ ਇੱਥੇ ਮੁੰਡਾ ਨਹੀਂ ਤੁਹਾਡਾ ਨੌਕਰ ਖੜਾ ਹੋਊਗਾ, ਕਦੀ ਕਹਿੰਦੇ ਤੁਸੀਂ ਇੱਥੇ ਡਿਸਪਲੇ ਨਹੀਂ ਕਰਨੀ, ਕਦੀ ਸਾਨੂੰ ਕਹਿੰਦੇ ਤੁਸੀਂ ਇੱਥੇ ਖੜ ਕੇ ਗਾਹਕ ਨਹੀਂ ਬੁਲਾਉਣਾ, ਕਦੀ ਕੁਝ ਨਹੀਂ ਕਰਨਾ। ਬਿਲਕੁਲ ਅਸੀਂ ਜੈਨੂਅਨ ਤਰੀਕੇ ਨਾਲ ਆਪਣੀ ਦੁਕਾਨਦਾਰੀ ਕਰ ਰਹੇ ਹਾਂ। ਉਹਦੇ ਵਿੱਚ ਵੀ ਸਾਨੂੰ ਇਹਨਾਂ ਨੂੰ ਇਤਰਾਜ਼ ਹੋਇਆ ਕਿ ਅਸੀਂ ਪੁਰਾਣੇ ਆ, ਇਹ ਨਵੇਂ ਨੇ, ਨਵਿਆਂ ਨੂੰ ਅਸੀਂ ਖੜਨ ਨਹੀਂ ਦੇਣਾ ਇਹਨਾਂ ਦੀ ਡਿਕਟੇਟਰਸ਼ਿਪ ਚੱਲ ਰਹੀ ਹੈ।
ਜੀ।
ਵੱਲੋਂ ਇਹ ਕਰਵਾਇਆ ਗਿਆ?
ਇਹ ਮਨਪ੍ਰੀਤ ਸਿੰਘ ਮਨੀ ਤੇ ਰਸਨਦੀਪ ਸਿੰਘ ਦੋ ਭਰਾ, ਦੋਨੇ ਆਪਣੇ ਨੂੰ ਬਹੁਤ ਹੀ ਜ਼ਿਆਦਾ ਬਦਮਾਸ਼। ਕਹਿੰਦੇ ਇਸ ਗਲੀ 'ਚ ਸਾਡੀ ਹੁਕੂਮਤ ਚੱਲਦੀ ਹੈ, ਇਸ ਗਲੀ ਤੁਸੀਂ ਦੁਕਾਨ ਖੋਲ੍ਹੀ ਤੇ ਖੋਲ੍ਹੀ ਕਿੱਦਾਂ, ਸਾਡੀ ਇਜਾਜ਼ਤ ਬਗੈਰ ਤੁਸੀਂ ਕੰਮ ਨਹੀਂ ਕਰ ਸਕਦੇ।
ਇਹ ਪ੍ਰਧਾਨ ਨੇ ਉੱਥੇ?
ਇਹ ਕੋਈ ਪ੍ਰਧਾਨ ਨਹੀਂ, ਇਹ ਇੱਥੇ ਦੇ ਮੈਂਬਰ ਵੀ ਨਹੀਂ। ਇਹ ਸਭ ਕਿਸੇ ਜ਼ਮਾਨੇ ਸਾਡੇ ਕੋਲ ਨੌਕਰੀ ਕਰਦੇ ਸੀ, ਅਸੀਂ ਇਹਨਾਂ ਨੂੰ ਇੰਨਾ ਸਾਥ ਦਿੱਤਾ ਜਾਂ ਚੜ੍ਹ ਕੇ ਸਾਡੇ ਸਿਰ ਤੇ ਸਾਡੇ ਤੇ ਬੋਲੀ ਜਾਂਦੇ ਪਏ ਨੇ। ਅੱਜ ਇਹਨਾਂ ਨੂੰ ਸਮਝਾਓ, ਪ੍ਰਸ਼ਾਸਨ ਨੂੰ ਮੈਂ ਅਪੀਲ ਕਰਦਾ ਕਿ ਇਹਨੂੰ ਸਮਝਾ ਕੇ ਇਹਨਾਂ ਦਾ।
ਇਹ ਜਿਹੜਾ ਅੱਜ ਤੁਹਾਡੇ ਆਹ ਸਿਰ ਦੇ ਉੱਤੇ ਤੁਹਾਡੀ ਪੱਟੀ ਕੀਤੀ ਹੋਈ ਹੈ, ਇੱਕ ਕੀ ਵੱਜਿਆ ਇੱਥੇ, ਕੀ ਹੋਇਆ?
ਇੱਥੇ ਮੇਰੇ ਉਹਦੇ ਇੱਕ ਸਟੀਲ ਦੀ ਐਡੀ ਮਜ਼ਬੂਤ ਰਾਡ ਲੈ ਕੇ ਉਹਨੇ ਮੇਰੇ ਤੇ ਐਡਾ ਹਮਲਾ ਬੋਲਿਆ, ਮੇਰੀ ਪਹਿਲੇ ਤੇ ਪੱਗ ਲਾਈ ਗਈ ਹੈ, ਧੱਕਾ ਮੁੱਕੀ ਮੇਰੇ ਨਾਲ ਕੀਤੀ, ਆਪਣੀ ਦੁਕਾਨ ਤੇ ਬੁਲਾਇਆ ਸਾਨੂੰ ਵੀ ਤੁਹਾਡੇ ਨਾਲ ਫੈਸਲਾ ਕਰਦੇ ਹਾਂ, ਕੰਪਰੋਮਾਈਜ਼ ਕਰਦੇ ਹਾਂ, ਤੁਹਾਡੇ ਨਾਲ ਜੱਫੀ ਪਾ ਕੇ ਆਪਾਂ ਨਾ ਅੱਗੇ ਆਪਾਂ ਇੱਕ ਦੂਜੇ ਨਾਲ ਮਾਹੌਲ ਠੀਕ ਕਰਕੇ ਆਪਾਂ ਕੰਮ ਕਰਾਂਗੇ। ਅਸੀਂ ਇਹਨਾਂ ਦੀ ਦੁਕਾਨ ਤੇ ਚਲੇ ਗਏ ਜੀ।
ਜੀ।
ਮੈਂ ਗਿਆ, ਮੇਰੇ ਨਾਲ ਮੇਰੇ ਭਾਈ ਸਾਹਿਬ ਸੀ, ਇਹਨਾਂ ਦੀ ਰਿਲੇਸ਼ਨ 'ਚ ਉਹ ਹੈਗੇ ਨੇ ਤੇ ਇਹਨਾਂ ਨੇ ਕਿਹਾ ਚਲੋ ਨਹੀਂ ਆਪਾਂ ਬਹਿ ਕੇ ਜੀ ਇਹੀ ਗੱਲ ਕਰ ਲੈਂਦੇ, ਕੋਈ ਦਿੱਕਤ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਪਰੇਸ਼ਾਨੀ ਨਹੀਂ ਹੋਊਗੀ, ਆਪਾਂ ਆ ਜਾਓ।
ਜੀ।
ਇਹ ਜਾ ਕੇ ਉਹਨਾਂ ਨਾਲ ਗੱਲਬਾਤ ਕੀਤੀ, ਇਹਨਾਂ ਨੇ ਠੰਡੇ ਤਰੀਕੇ ਨਾਲ ਗੱਲਬਾਤ ਕਰਦੇ ਕਰਦੇ ਜੀ ਉਹ ਜਿਹੜਾ ਬੰਦਾ ਜਿਹੜਾ ਮਨਪ੍ਰੀਤ ਸਿੰਘ ਮਨੀ, ਉਹਨੇ ਆਪਣੇ ਭਰਾ ਨੂੰ ਕੀ ਇਸ਼ਾਰਾ ਕੀਤਾ ਕੀ ਨਹੀਂ ਕੀਤਾ, ਉਹਨੇ ਮੈਨੂੰ ਤੂੰ ਤੂੰ ਕਰਕੇ ਮੇਰੇ ਨਾਲ ਫਾਲਤੂ ਉੱਚੀ ਉੱਚੀ ਬੋਲਣ ਲੱਗ ਪਿਆ, ਤੂੰ ਐ ਤੂੰ ਐ, ਤੁਸੀਂ ਚੋੜੇ ਬਾਜ਼ਾਰ ਦੇ ਚੋਰ ਹੋ, ਤੁਸੀਂ ਐਦਾਂ ਹੋ। ਮੈਂ ਕਿਹਾ ਮੇਰੇ ਨਾਲ ਤਮੀਜ਼ ਨਾਲ ਗੱਲ ਕਰ, ਮੈਂ ਤੇਰੇ ਪਿਓ ਦੀ ਥਾਂ ਤੇ ਪਿਓ ਬਰਾਬਰ ਆ।
ਤੇ ਤੁਸੀਂ ਮੌਕੇ ਤੇ ਤੁਸੀਂ ਕੰਪਲੇਂਟ ਲਿਖਾਈ ਹੈ ਤੁਸੀਂ?
ਮੈਂ ਕੰਪਲੇਂਟ ਅਠਾਈ ਤਰੀਕ ਪਹਿਲੇ ਲਿਖਾਈ ਸੀ, ਇਸ ਤੋਂ ਪਹਿਲੇ ਅਠਾਈ ਤਰੀਕ ਇਹਨਾਂ ਨੇ ਸਾਡੇ ਬੱਚਿਆਂ ਨੂੰ ਗਾਲਾਂ ਕੱਢੀਆਂ ਸੀ। ਉਸ ਦਿਨ ਮੈਂ ਬਾਹਰ ਸੀਗਾ, ਅੰਮ੍ਰਿਤਸਰ ਸੀਗਾ, ਦਰਬਾਰ ਸਾਹਿਬ ਮੱਥਾ ਟੇਕਣ ਗਿਆ।
ਤੇ ਹੁਣ ਤੁਸੀਂ ਆਪਣੀ ਰਿਪੋਰਟ ਕਿੱਥੇ ਲਿਖਵਾਈ ਹੈ ਆਪਣੀ?
ਮੈਂ ਹੁਣ ਆਪਣੀ ਰਿਪੋਰਟ ਪੁਲਿਸ ਥਾਣੇ ਕੋਤਵਾਲੀ।
ਤੇ ਪੁਲਿਸ ਥਾਣੇ ਤੋਂ ਕੋਈ ਆਇਆ ਸੀ, ਕੋਈ ਮੁਲਾਜ਼ਮ ਆਇਆ ਸੀ?
ਕੋਈ ਨਹੀਂ ਆਇਆ ਅਜੇ ਤੱਕ ਜੀ। ਅਠਾਈ ਤਰੀਕ ਦੀ ਰਿਪੋਰਟ ਲਿਖਾਈ, ਅਜੇ ਤੱਕ ਇੱਕ ਮੁਲਾਜ਼ਮ ਨਹੀਂ ਆਇਆ।
ਅਠਾਈ ਤਰੀਕ ਦੀ ਗੱਲ ਹੈਗੀ ਹੈ ਤੇ ਅੱਜ ਤਿੰਨ ਤਰੀਕ ਹੋ ਗਈ ਹੋਈ।
ਦੁਬਾਰਾ ਸਾਡੇ ਤੇ ਹਮਲਾ ਹੋ ਚੁੱਕਾ, ਅਠਾਈ ਤਰੀਕ ਪਹਿਲਾਂ ਹੋਇਆ, ਅੱਜ ਦੂਜਾ ਹੋ ਗਿਆ। ਇਨ ਬਿਟਵੀਨ ਸਾਨੂੰ ਰੋਜ਼ ਗਾਲਾਂ ਕੱਢਦੇ ਸੀ। ਅਠਾਈ ਤਰੀਕ ਤੋਂ ਲੈ ਕੇ ਹੁਣ ਤੱਕ ਤੁਸੀਂ ਕੀ ਕਰ ਲਿਆ, ਪੁਲਿਸ ਨੇ ਤੁਹਾਡਾ ਕੀ ਵਿਗਾੜਤਾ, ਸਾਡਾ ਪੁਲਿਸ ਨਾਲ ਤੁਸੀਂ ਪੁਲਿਸ ਤੋਂ ਕੀ ਕਰਵਾ ਲਿਆ, ਸਾਨੂੰ ਫੋਨ ਆਏ ਨੇ ਐਸਾ, ਉਹਨਾਂ ਨੂੰ ਪੁਲਿਸ ਨੇ ਕਿਸੇ ਨੇ ਫੋਨ ਵੀ ਕੀਤੇ ਆ, ਬਟ ਇਹਨਾਂ ਨੇ ਕਿਹਾ ਸਾਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਅਸੀਂ ਤੇ ਬਹੁਤ ਉੱਤਰ ਲੈਵਲ ਦੇ ਬੰਦੇ ਆ ਤੇ ਪੁਲਿਸ ਸਾਨੂੰ ਕੀ ਕਰ ਲੂਗੀ।
ਜੀ। ਜੀ।
ਉਸ ਕਰਕੇ ਇਹਨਾਂ ਦੀ ਹਿੰਮਤ ਬਹੁਤ ਵੱਧ ਗਈ।
ਜੀ। ਨਹੀਂ, ਤੁਹਾਡੇ ਬੇਟੇ ਦੇ ਵੀ ਹੁਣ ਵੱਜੀਆਂ ਸੱਟਾਂ?
ਮੇਰਾ ਬੇਟਾ ਸੀਐਮਸੀ ਦਾਖਲ ਹੈ, ਸਾਹਮਣੇ ਤੁਸੀਂ ਦੇਖ ਸਕਦੇ ਹੋ ਭਾਜੀ, ਆ ਐਮਰਜੈਂਸੀ ਹੈਗੀ ਸਾਹਮਣੇ, ਸੀਐਮਸੀ ਦਾਖਲ, ਅਸੀਂ ਬਾਹਰ ਖੜੇ ਆ ਤੇ ਮੇਰੇ ਦੇਖੋ ਅੱਡੀ ਅੱਡੀ ਜ਼ਬਰਦਸਤ ਇਹਨਾਂ ਨੇ ਆ ਦੇਖੋ, ਆਹ ਵੇਖੋ ਜੀ, ਕੈਮਰਾ ਪਰਸਨ ਦੇਖੋ ਜੀ, ਕਿਹਾ ਮੇਰੇ ਇਹਨੇ ਅਸੀਂ ਜ਼ਬਰਦਸਤ ਸੱਟ ਮਾਰੀ, ਮੇਰੇ ਇੱਥੇ ਟਾਂਕੇ ਲੱਗੇ ਹੋਏ ਜੀ, ਆਹ ਲੱਤ ਮੇਰੀ ਪਾੜੀ ਪਈ, ਇੱਥੇ ਮੇਰੇ ਟਾਂਕੇ ਲੱਗੇ ਹੋਏ ਜੀ, ਸਿਰ ਤੇ ਮੇਰੇ ਟਾਂਕੇ ਲੱਗੇ ਹੋਏ ਆ।
ਜੀ ਜੀ ਜੀ। ਮੈਂ ਕੈਮਰਾ ਪਰਸਨ ਕੋਲੋਂ ਦਿਖਾਇਆ ਜਾਵੇ ਜਰਾ।
ਇਹ ਦੇਖੋ, ਕੋਈ ਬਜ਼ੁਰਗਾਂ ਦੀ ਕੋਈ ਇੱਜ਼ਤ ਕਰਦੇ ਪਏ ਨੇ ਜਿਹੜੇ ਕਹਿੰਦੇ ਅਸੀਂ
ਪ੍ਰਸ਼ਾਸਨ ਵੱਲੋਂ ਤੁਹਾਡਾ ਕੋਈ ਹੱਲ ਨਹੀਂ ਹੋਇਆ?
ਅਜੇ ਤੱਕ ਤਾਂ ਪ੍ਰਸ਼ਾਸਨ ਵੱਲੋਂ ਕੋਈ ਹੱਲ ਹੀ ਨਹੀਂ, ਬਲਕਿ ਸਾਨੂੰ ਡਰਾਵਾ ਹੀ ਆ ਰਿਹਾ ਵੀ ਉਹ ਬੰਦੇ।
ਕੀ ਤੁਹਾਨੂੰ ਧਮਕੀਆਂ ਦੇ ਰਹੇ ਤੁਹਾਨੂੰ?
ਹਾਂ, ਉਹ ਅਜੇ ਤੱਕ ਸਾਨੂੰ ਧਮਕੀਆਂ ਬਾਏ ਬਾਕਾਇਦਾ ਲੋਕਾਂ ਥਰੂ ਆ ਰਹੀਆਂ।
ਮ- ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੈਂ ਅਸੀਂ ਇਹ ਮੰਗ ਕਰ ਰਹੇ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ, ਸ਼ਰਾਰਤੀ ਅਨਸਰਾਂ ਤੇ ਜਿਹੜੀ ਨੱਥ ਪਾਈ ਜਾਵੇ ਤੇ ਜਿਹੜਾ ਮਾਹੌਲ ਮਾਰਕੀਟ ਦਾ ਮਾਹੌਲ ਹੈ ਉਹਨੂੰ ਸੁਖਾਵਾਂ ਕਰਕੇ ਤਾਂ ਕਿ ਸਭ ਵਪਾਰ ਕਰ ਸਕੀਏ, ਬੱਚੇ ਆਪਣੇ ਪਾਲ ਸਕੀਏ।
ਜੀ। ਜੀ। ਜੀ।
ਸਾਡੇ ਅਸੀਂ ਅਸੀਂ ਆਪ ਬੱਚੇ ਪਾਲੇ, ਲੜਨ ਥੋੜ੍ਹੀ ਨਹੀਂ ਆਏ ਅਸੀਂ।
ਜੀ ਜੀ
ਅਸੀਂ ਵਪਾਰੀ ਬੰਦੇ ਲੜਾਈ ਨਹੀਂ ਕਦੀ ਕਰਦਾ, ਵਪਾਰੀ ਹਮੇਸ਼ਾ ਸੁੱਖ ਸ਼ਾਂਤੀ ਦੀ ਜ਼ਿੰਦਗੀ ਜੀਣਾ ਚਾਹੁੰਦਾ ਤੇ ਸਾਨੂੰ ਸੁੱਖ ਸ਼ਾਂਤੀ ਦੀ ਜ਼ਿੰਦਗੀ ਚਾਹੀਦੀ।
ਜੀ ਜੀ ਜੀ, ਧੰਨਵਾਦ।
Thank you.